ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਮੁੰਡੇ ਦੀ ਮੌਤ ਦੇ ਜ਼ਿੰਮੇਵਾਰ ਮਾਲ ਪਿੱਛੇ ਮਾਲਾ ਵਾਲੇ ਪਿੱਛੇ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੱਕ ਮਡੇਰਾ ਵਾਲਿਆਂ ਨੇ ਸਾਡਾ ਮੁੰਡਾ ਮਾਰ ਕੇ ਸਾਨੂੰ ਕੋਈ ਗੱਲਬਾਤ ਨਹੀਂ ਦੱਸੀ। ਸਾਨੂੰ ਕਹਿੰਦੇ ਫਰਾਹਾ ਲੈ ਲਿਆ। ਜਦ ਅਸੀਂ ਆਏ ਤਾਂ ਮੁੰਡਾ ਚੰਗਾ ਭਲਾ ਮੰਜੇ ਤੇ ਪਿਆ ਸੀ, ਕੋਈ ਫਰਾਹੇ ਵਾਲੀ ਸਾਨੂੰ ਗੱਲ ਨਹੀਂ ਲੱਗੀ। ਤੇ ਚੱਕ ਮਡੇਰਾ ਵਾਲੇ ਵੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਘਟਨਾ ਸਾਡੇ ਬਜ਼ੁਰਗ ਹੈ ਜੀ ਗੁਰਮੁਖ ਸਾਹਿਬ, ਮੰਨ ਲਓ ਬਹੁਤ ਹੀ ਵਧੀਆ ਨੇਕ ਦਿਲ ਇਨਸਾਨ ਆ ਜੀ। ਇਹਨਾਂ ਦੇ ਜਿਹੜੇ ਲੜਕੇ ਨੇ ਮੰਨ ਲਓ ਨਾ ਫਾਹਾ ਲਿਆ ਜੀ ਪਿੰਡ ਮੰਨ ਲਓ ਮਾਲ ਗਿੱਲਾ। ਅਸੀਂ ਤਾਂ ਇਹ ਸਾਨੂੰ ਪਤਾ ਲੱਗਾ ਸੀ ਵੀ ਕੱਲ੍ਹ ਇਹ ਬਜ਼ੁਰਗ ਔਰ ਸਰਪੰਚ ਸਾਹਿਬ ਇੱਥੇ ਥਾਣੇ ਆ ਕੇ ਗਏ ਸੀਗੇ, ਇਹਨਾਂ ਦੀ ਮੰਨ ਲਓ ਮਾੜੀ ਵੀ ਸੁਣਵਾਈ ਨਹੀਂ ਹੋਈ। ਤੇ ਜਿਹੜਾ ਸੱਚ ਔਰ ਝੂਠ ਉਹ ਤਾਂ ਬਾਅਦ ਦੀ ਗੱਲ ਆ, ਪਹਿਲਾਂ ਮੰਨ ਲਓ ਜਿਹੜਾ ਬਜ਼ੁਰਗ ਆ ਜਿਨ੍ਹਾਂ ਦੇ ਲੜਕੇ ਦੀ ਮੰਨ ਲਓ ਫਾਹਾ ਲਿਆ ਜਾਂ ਜਿਹੜੇ ਸਰਪੰਚ ਸਾਹਿਬ ਆ ਮੰਨ ਲਓ ਜਿਹੜੇ ਰਿਸਪੈਕਟਡ ਆ ਮੰਨ ਲਓ, ਤੇ ਜੇ ਉਹਨਾਂ ਦੀ ਨਾ ਮੰਨ ਲਓ ਥਾਣਿਆਂ ਦੇ ਵਿੱਚ ਸੁਣਵਾਈ ਹੈ ਨਹੀਂ, ਮੈਂ ਤਾਂ ਕਹਿੰਦਾ ਵੀ ਸਾਨੂੰ ਪੁਲਿਸ ਦਾ ਕੋਈ ਫਾਇਦਾ ਹੈ ਨਹੀਂ ਮੰਨ ਲਓ।
ਬਾਪੂ ਜੀ, ਕੀ ਨਾਂ ਤੁਹਾਡਾ?
ਗੁਰਮੁਖ ਰਾਮ।
ਗੁਰਮੁਖ ਜੀ, ਕੀ ਲੱਗਦਾ ਸੀਗਾ ਜਿਹਨੇ ਆਤਮ ਹੱਤਿਆ ਕੀਤੀ ਤੁਹਾਡੇ?
ਮੇਰੇ ਲੜਕਾ ਹੈ।
ਕੀ ਕਿੱਥੇ ਰਹਿੰਦਾ ਸੀਗਾ ਇਹ?
ਮਾਲ।
ਟਿਕਟ ਕਿੱਦਾਂ ਹੋਇਆ, ਮਤਲਬ ਤੁਹਾਨੂੰ ਕਿੱਦਾਂ ਪਤਾ ਲੱਗਾ ਉਹਨੇ ਆਤਮ ਹੱਤਿਆ ਕਰ ਲਈ?
ਸਾਡੇ ਕੋਲ ਤਾਂ ਪਿੰਡ ਗਿਆ ਸੀ, ਕਹਿੰਦਾ ਜੀ ਮੈਂ ਨਾ ਉਹ ਦੁਆ ਕਰਦੇ ਆ, ਉਹ ਧੱਕੇਸ਼ਾਹੀ ਮੇਰੇ ਨਾਲ ਕਰਦੇ ਆ, ਮੈਨੂੰ ਸਰਵ ਕਰਦੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਲਿਆ ਕੇ ਪਜਾ ਕੇ ਦੇ ਭੇਜਤਾ ਤੈਨੂੰ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆਪੇ ਸਮਝ ਲਊਂ। ਕਹਿੰਦਾ ਉਹ ਰਿਪੋਰਟਾਂ ਦੇਣ ਨੂੰ ਫਿਰਦੇ ਮੇਰੇ ਤੇ। ਮੈਂ ਕਿਹਾ ਕੋਈ ਗੱਲ ਨਹੀਂ, ਰਿਪੋਰਟ ਦੇ ਦਊਗਾ, ਆਪੇ ਛਡਾ ਲੈਣਾ। ਉਹ ਘਰ ਨੂੰ ਚਲਾ ਗਿਆ, ਮੁੜ ਕੇ ਫੇਰ ਆ ਕੇ ਆਹ ਕੰਮ ਕਰ ਲਿਆ।
ਤੇ ਹੁਣ ਤੁਸੀਂ ਕਾਰਵਾਈ ਕੀ ਚਾਹੁੰਦੇ ਹੋ?
ਉਹਦਾ ਇਨਸਾਫ ਚਾਹੀਦਾ ਹੋਰ ਕੀ।
ਨਹੀਂ, ਇਨਸਾਫ ਕਿੱਦਾਂ ਚਾਹੀਦਾ? ਪੁਲਿਸ ਨੇ ਤਾਂ 174 ਦੀ ਕਾਰਵਾਈ ਕੀਤੀ ਆ ਤੇ ਉਹਨੇ ਆਪਣੇ ਆਪ ਆਤਮ ਹੱਤਿਆ ਕੀਤੀ ਆ।
ਆਪਣੇ ਆਪ ਨੂੰ ਤਾਂ ਕਦੋਂ ਕਿਸੇ ਜ਼ਰੀਏ ਕੀਤੀ ਹੈ। ਆਪਣੇ ਆਪ ਕੋਈ ਬੰਦਾ ਕਰਦਾ, ਕੋਈ ਉਹਨੂੰ ਪ੍ਰੋਬਲਮ ਪਈ ਹੋਊ ਤਦੇ ਕੀਤੀ ਉਹਨੇ।
ਕੀ ਨਾਂ ਭਾਈ ਆਪਣਾ?
ਮੇਰਾ ਨਾਮ ਡੋਗਰ ਰਾਮ ਆ ਜੀ, ਅੰਬੇਡਕਰ ਸੈਨਾ ਮੂਲ ਨਿਵਾਸੀ ਦਾ ਪ੍ਰੈਜ਼ੀਡੈਂਟ ਹੈ ਜੀ। ਜੈ ਭੀਮ, ਜੈ ਭਾਰਤ।
ਅੱਜ ਕੀ ਜਿਹੜੀ ਘਟਨਾ ਵਾਪਰੀ ਆ, ਤੁਹਾਨੂੰ ਇੱਥੇ ਧਰਨਾ ਲਾਉਣਾ ਪਿਆ?
ਇਹ ਘਟਨਾ ਸਾਡੇ ਬਜ਼ੁਰਗ ਹੈ ਜੀ ਗੁਰਮੁਖ ਸਾਹਿਬ, ਮੰਨ ਲਓ ਬਹੁਤ ਹੀ ਵਧੀਆ ਨੇਕ ਦਿਲ ਇਨਸਾਨ ਆ ਜੀ। ਇਹਨਾਂ ਦੇ ਜਿਹੜੇ ਲੜਕੇ ਨੇ ਮੰਨ ਲਓ ਨਾ ਫਾਹਾ ਲਿਆ ਜੀ ਪਿੰਡ ਮੰਨ ਲਓ ਮਾਲ ਗਿੱਲਾ। ਅਸੀਂ ਤਾਂ ਇਹ ਸਾਨੂੰ ਪਤਾ ਲੱਗਾ ਸੀ ਵੀ ਕੱਲ੍ਹ ਇਹ ਬਜ਼ੁਰਗ ਔਰ ਸਰਪੰਚ ਸਾਹਿਬ ਇੱਥੇ ਥਾਣੇ ਆ ਕੇ ਗਏ ਸੀਗੇ, ਇਹਨਾਂ ਦੀ ਮੰਨ ਲਓ ਮਾੜੀ ਵੀ ਸੁਣਵਾਈ ਨਹੀਂ ਹੋਈ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਅਸੀਂ ਸਾਡੇ ਜਿਹੜੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਸੰਗਤਾਂ ਆ ਜਾਂ ਬਾਬਾ ਸਾਹਿਬ ਨੂੰ ਮੰਨਣ ਵਾਲੇ, ਜੇ ਸਾਡੀ ਹੀ ਨਹੀਂ ਥਾਣਿਆਂ ਕਚਹਿਰੀਆਂ ਸੁਣਵਾਈ ਹੋਣੀ ਤਾਂ ਫਿਰ ਹੋਰ ਸਾਡੀ ਕਿੱਥੇ ਹੋਣੀ ਹੈ ਜੀ ਮੰਨ ਲਓ। ਤੇ ਜਿਹੜਾ ਸੱਚ ਔਰ ਝੂਠ ਉਹ ਤਾਂ ਬਾਅਦ ਦੀ ਗੱਲ ਆ, ਪਹਿਲਾਂ ਮੰਨ ਲਓ ਜਿਹੜਾ ਬਜ਼ੁਰਗ ਆ ਜਿਨ੍ਹਾਂ ਦੇ ਲੜਕੇ ਦੀ ਮੰਨ ਲਓ ਫਾਹਾ ਲਿਆ ਜਾਂ ਜਿਹੜੇ ਸਰਪੰਚ ਸਾਹਿਬ ਆ ਮੰਨ ਲਓ ਜਿਹੜੇ ਰਿਸਪੈਕਟਡ ਆ ਮੰਨ ਲਓ, ਤੇ ਜੇ ਉਹਨਾਂ ਦੀ ਨਾ ਮੰਨ ਲਓ ਥਾਣਿਆਂ ਦੇ ਵਿੱਚ ਸੁਣਵਾਈ ਹੈ ਨਹੀਂ, ਮੈਂ ਤਾਂ ਕਹਿੰਦਾ ਵੀ ਸਾਨੂੰ ਪੁਲਿਸ ਦਾ ਕੋਈ ਫਾਇਦਾ ਹੈ ਨਹੀਂ ਮੰਨ ਲਓ।
ਅਸੀਂ ਤਾਂ ਪ੍ਰਸ਼ਾਸਨ ਦੀ ਇੱਥੇ ਮੁਰਦਾਬਾਦ ਲਾ ਰਹੇ ਹਾਂ। ਜਿਹੜੀ ਇਨਕੁਆਇਰੀ ਬੈਠਣੀ ਆ, ਜਿਹੜੀ ਪੁੱਛਗਿੱਛ ਹੋਣੀ ਜਾਂ ਪੋਸਟਮਾਰਟਮ, ਉਹਦੇ ਆਧਾਰ ਤੇ ਕੀ ਹੋਣਾ ਉਹ ਬਾਅਦ ਦੀਆਂ ਗੱਲਾਂ ਜੀ। ਮੰਨ ਲਓ ਪਹਿਲਾਂ ਇਹ ਬਜ਼ੁਰਗਾਂ ਦਾ ਜਾਂ ਜਿਹੜੀ ਪੰਚਾਇਤ ਆਈ ਆ, ਇਹਨਾਂ ਦੀ ਸੁਣਵਾਈ ਤਾਂ ਹੋਣੀ ਚਾਹੀਦੀ ਆ।
ਜੇ ਮਤਲਬ ਸੁਣਵਾਈ ਨਹੀਂ ਹੁੰਦੀ, ਪੁਲਿਸ ਨੇ 174 ਦਾ ਪਰਚਾ ਦਰਜ ਕਰ ਲਿਆ, ਉਹ ਕਹਿੰਦੇ ਆ ਵਾਰਸਾਂ ਨੂੰ ਅਸੀਂ ਉਹਨਾਂ ਨੂੰ ਲਾਸ਼ ਦੇਣੀ ਆ, ਫਿਰ ਤੁਹਾਡਾ ਕੀ ਕੰਮ ਹੋਊਗਾ?
ਹਾਂਜੀ, ਫਿਰ ਸਾਡਾ ਜੀ ਵੱਡੇ ਲੈਵਲ ਤੇ ਧਰਨਾ ਲਾਵਾਂਗੇ। ਅਸੀਂ ਸੰਘਰਸ਼ਾਂ ਦੇ ਵਿੱਚੋਂ ਪੈਦਾ ਹੋਏ ਆ ਜੀ, ਸੰਘਰਸ਼ੀ ਆਂ, ਬਾਬਾ ਅੰਬੇਡਕਰ ਸਾਹਿਬ ਨੂੰ ਮੰਨਣ ਵਾਲੇ ਅਸੀਂ ਯੋਧੇ ਆ। ਜੇ ਸਾਨੂੰ ਇਨਸਾਫ ਨਾ ਮਿਲਿਆ ਸਾਡੇ ਬਜ਼ੁਰਗਾਂ ਨੂੰ, ਮੈਂ ਪਹਿਲਾਂ ਵੀ ਬੇਨਤੀ ਕੀਤੀ, ਜਿਹੜੀ ਰਿਪੋਰਟ ਆਉਣੀ ਆ, ਪੋਸਟਮਾਰਟਮ ਜਾਂ ਇਨਕੁਆਇਰੀ ਆ ਜਾਂ ਇਹਦੇ ਮੰਨ ਲਓ ਵੱਖਰਾ ਕੋਈ ਮਹਿਕਮਾ ਬਿਠਾ ਲਿਆ ਜਾਵੇ, ਤੇ ਜੇ ਅਫਸਰ ਸਾਡੀ ਇੱਕ ਸੁਣਵਾਈ ਨਹੀਂ ਕਰ ਰਿਹਾ, ਸਾਨੂੰ ਬਾਰ-ਬਾਰ ਇਹ ਕਹਿ ਰਿਹਾ ਵੀ ਮੈਂ ਨਹੀਂ ਕਰ ਸਕਦਾ, ਮੈਂ ਤਾਂ ਕਹਿੰਦਾ ਸਭ ਤੋਂ ਪਹਿਲਾਂ ਜਿਹੜੇ ਬੰਦੇ ਦੇ ਕਰਕੇ ਜਿਹੜਾ ਇਹਨੇ ਨਾਂ ਲਿਆ ਬਜ਼ੁਰਗਾਂ ਨੇ, ਉਹਨੂੰ ਜੇਲ੍ਹ 'ਚ ਸਿੱਟਣਾ ਚਾਹੀਦਾ। ਸੱਚ ਝੂਠ ਉਹ ਸਭ ਬਾਅਦ ਦੀਆਂ ਗੱਲਾਂ, ਉਹ ਤੇ ਇਨਕੁਆਇਰੀ ਬੈਠੇ, ਜੇ ਉਹ ਬੰਦਾ ਸੱਚਾ ਆ ਮੇਰੇ ਵੱਲੋਂ ਉਹਨੂੰ ਬਰੀ ਕਰਨ, ਉਹ ਬਾਅਦ ਦੀਆਂ ਗੱਲਾਂ। ਪਰ ਜੋ ਇਸ ਟਾਈਮ ਜੋ ਉਹਨਾਂ ਦੇ ਬਜ਼ੁਰਗਾਂ ਦਾ, ਜਿਨ੍ਹਾਂ ਦਾ ਪੁੱਤ ਜਿਹੜਾ ਇਸ ਦੁਨੀਆ ਤੋਂ ਗਿਆ ਆ, ਅਲਵਿਦਾ ਹੋਇਆ, ਉਹਨਾਂ ਮਾਪਿਆਂ ਦੇ ਕੀ ਬੀਤਦੀ ਆ ਉਹ ਸਾਰੇ ਜਾਣਦੇ ਆ।
ਸਰ, ਕੀ ਨਾਮ ਆਪਣਾ?
ਸੋਹਣ ਲਾਲ ਮੋਮੀ, ਵਾਈਸ ਪ੍ਰਧਾਨ ਬੀਐਸਪੀ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ।
ਅੱਜ ਕੀ ਘਟਨਾ ਜਿਹੜੀ ਵਾਪਰੀ ਆ, ਤੁਸੀਂ ਬੰਗਾ ਸਦਰ ਥਾਣੇ ਦੇ ਮੂਹਰੇ ਧਰਨਾ ਦਿੱਤਾ?
ਅੱਜ ਬੰਗਾ ਥਾਣੇ ਦੇ ਅੰਦਰ ਜਿਹੜਾ ਕੋਈ ਧਰਮਵੀਰ ਸੀਗਾ ਦਿਆਲਪੁਰ ਤੋਂ ਜੰਪਲ, ਉਹ ਆਪਣੇ ਇੱਥੇ ਗਹਿਲ ਮਜਾਰੀ ਰਹਿ ਰਿਹਾ ਸੀਗਾ। ਹਾਂਜੀ, ਮਾਲ ਗਿੱਲਾਂ ਰਹਿ ਰਿਹਾ ਸੀਗਾ ਤੇ ਉਹਦਾ ਜਿਹੜਾ ਸੀਗਾ ਉਹਦਾ ਸਾਲਾ ਸੀਗਾ, ਉਹਦੇ ਸਾਲੇ ਨੂੰ ਕੋਈ ਪੈਸੇ ਦੀ ਜ਼ਰੂਰਤ ਹੋਊਗੀ ਤਾਂ ਉਹਦੇ ਆਪਣੇ ਸਾਲੇ ਨੂੰ ਉਹਨੇ ਸੰਤੋਖ ਲਾਲ ਤੋਂ ਪੈਸੇ ਦਵਾਤੇ, ਸਾਲੇ ਕੋਲੋਂ ਪੈਸਾ ਨਹੀਂ ਮੁੜ ਸਕਿਆ ਤੇ ਉਹ ਜਿਹੜਾ ਸੰਤੋਖ ਲਾਲ ਸੀ ਇਹਨੂੰ ਉਹ ਮਰਨ ਤੇ ਮਜਬੂਰ ਕੀਤਾ ਉਹਨੇ, ਜਲੀਲ ਕੀਤਾ ਉਹਨੂੰ।
ਮਾਲ ਗਏ।
ਉਹ ਤੋਂ ਦੁਖੀ ਹੋ ਕੇ ਜਿਹੜਾ ਕਿ ਉਹ ਆਤਮ ਹੱਤਿਆ ਉਹਨੂੰ ਕਰਨੀ ਪਈ ਆ। ਅਸੀਂ ਅੱਜ ਇਸ ਥਾਣੇ ਧਰਨੇ ਦੇ ਮੂਹਰੇ ਇਸ ਕਰਕੇ ਬੈਠੇ ਹਾਂ ਕਿ ਅਸੀਂ ਜਿਹੜਾ ਧਰਮਵੀਰ ਦੇ ਇਨਸਾਫ ਨੂੰ ਦਿਵਾਉਣਾ ਚਾਹੀਦਾ, ਉਹ ਜਿਹੜਾ ਉਹਦੇ ਕਾਤਲ ਆ ਉਹਨਾਂ ਨੂੰ ਗ੍ਰਿਫਤਾਰ ਕਰੋ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੋ, ਪਰਚਾ ਦਰਜ ਕਰੋ।
ਸਰ, ਕੀ ਨਾਮ ਤੁਹਾਡਾ?
ਚਰਨਜੀਤ ਪਾਲ ਜੀ।
ਕੀ ਡੈਜਿਗਨੇਸ਼ਨ, ਕਿ ਅਹੁਦਾ ਕੀ ਤੁਹਾਡਾ?
ਸਰਪੰਚ ਸਾਹਿਬ ਜੀ, ਸਰਪੰਚ ਮਾਲ ਗੱਲਾਂ ਤੋਂ ਜੀ।
ਕਿਹੜੇ ਪਿੰਡ ਤੋਂ? ਕੀ ਘਟਨਾ ਵਾਪਰੀ ਹੈ ਜਿਹੜੀ ਤੁਹਾਡੇ ਪਿੰਡ?
ਕੱਲ੍ਹ ਜੀ ਧਰਮਵੀਰ ਲੜਕਾ ਸਾਡੇ ਦਿਆਲਪੁਰ ਤੋਂ ਨਾ ਕਾਫੀ ਦੇਰ ਤੋਂ ਇੱਥੇ 20-25 ਸਾਲ ਤੋਂ ਰਹਿ ਰਿਹਾ ਸਮੇਤ ਪਰਿਵਾਰ ਜੀ। ਉਹਦਾ ਮੈਰਿਜ ਵੀ ਇੱਥੇ ਹੀ ਹੋਈ ਆ ਅਤੇ ਇਹ ਕੁਛ ਪਹਿਲਾਂ ਤੋਂ ਹੀ ਮਾੜਾ ਮੋਟਾ ਨਸ਼ਾ ਨੁਸ਼ਾ ਲੈ ਲੈਂਦਾ ਸੀਗਾ ਜੀ, ਸ਼ਰਾਬ ਸ਼ਰੂਬ ਦਾ ਆਦੀ ਰਿਹਾ ਕਾਫੀ। ਲੋਕਾਂ ਤੋਂ ਕਾਫੀ ਪੈਸੇ ਨੇ, ਕਿਸੇ ਤੋਂ 2000, ਕਿਸੇ ਤੋਂ 1000, ਕਿਸੇ ਤੋਂ ਕੁਛ, ਕਈਆਂ ਬੰਦਿਆਂ ਤੋਂ ਪੈਸੇ ਪੂਸੇ ਲੈਂਦੇ ਲਏ ਆ ਅਤੇ ਕਈ ਬੰਦੇ ਇਹਨਾਂ ਤੋਂ ਮੰਗਣ ਮੁੰਗਣ ਵੀ ਆਉਂਦੇ ਰਹੇ ਆ। ਕੁਛ ਬੰਦਿਆਂ ਤੋਂ ਇਹਨੇ ਜ਼ਿਆਦਾ ਵੀ ਪੈਸੇ ਲਏ ਹੋਏ ਆ। ਕੱਲ੍ਹ ਕੋਈ ਤਕਰੀਬਨ ਸਵੇਰੇ ਇਹ ਆਪਣੇ ਪਰਿਵਾਰ ਦੇ ਨਾਲ ਠੀਕ ਠਾਕ ਰੋਟੀ ਪਾਣੀ ਖਾ ਕੇ ਆਪਣੀ ਆਪਣੀ ਡਿਊਟੀਆਂ 'ਤੇ ਗਏ ਆ। ਉਹਦੀ ਘਰ ਵਾਲੀ ਆਪਣੀ ਡਿਊਟੀ 'ਤੇ ਚਲ ਗਈ। ਮੈਨੂੰ ਤਕਰੀਬਨ ਇਹ 10 ਕੁ ਵਜੇ ਦੇ ਕਰੀਬ, 10, 10:15 ਦੇ ਕਰੀਬ ਪਿੰਡ ਦੇ ਜਿੱਧਰ ਆਂਗਣਵਾੜੀ ਸੈਂਟਰ ਆ ਉੱਧਰ ਮਿਲਿਆ ਅਤੇ ਇਹ ਆਪਣੀ ਘਰ ਵਾਲੀ ਤੋਂ ਕੁਛ ਪੈਸੇ ਲੈ ਕੇ ਆਇਆ ਅਤੇ ਇਹ ਘਰ ਨੂੰ ਆ ਗਿਆ ਅਤੇ ਮੈਂ ਆਪਣੇ ਕੰਮ ਨੂੰ ਲੱਗ ਗਿਆ ਜੀ। ਮੈਨੂੰ ਥੋੜ੍ਹੀ ਦੇਰ ਬਾਅਦ ਫਿਰ ਪਤਾ ਲੱਗਾ ਕਿ ਕੋਈ 12 ਕੁ ਵਜੇ ਦੇ ਕਰੀਬ, 12, 12:30 ਦੇ ਕਰੀਬ ਵੀ ਇੱਦਾਂ ਇੱਦਾਂ ਡੈੱਥ ਹੋਈ। ਮੈਂ ਜਿਹਦਾ ਫੋਨ ਆਇਆ ਉਹਨੂੰ ਮੈਂ ਕਿਹਾ ਵੀ ਇਹ ਤਾਂ ਯਾਰ ਮੈਂ ਹੁਣ ਦੇਖਿਆ ਹਜੇ ਥੋੜ੍ਹੀ ਦੇਰ।
ਸਰਪੰਚ ਸਾਹਿਬ, ਡੈਥ ਕਿੱਦਾਂ ਹੋਈ?
ਡੈੱਥ ਭਾਅ ਜੀ ਉਹਨੇ ਆ ਕੇ ਘਰੇ ਕਹਿੰਦੇ ਫਾਹਾ ਲੈ ਲਿਆ ਜੀ ਅਤੇ ਇੱਕ ਪੱਗ ਦੇ ਨਾਲ ਘਰੇ ਅੰਦਰੋਂ ਕੁੰਡਾ ਲਾ ਲਿਆ ਸੀਗਾ ਜੀ। ਕੁੰਡਾ ਲਾ TV ਟੂਵੀ ਲਾ ਕੇ, ਜੋ ਮੈਨੂੰ ਬਾਕੀਆਂ ਨੇ ਦੱਸਿਆ ਵੀ ਅੰਦਰ TV ਚੱਲਦਾ ਪਿਆ ਸੀ। ਉਹ ਕੁੜੀ ਜਦੋਂ ਆਪਣੀ ਡਿਊਟੀ ਤੋਂ ਘਰੇ ਆਈ, ਉਹਨੇ ਆ ਕੇ ਕੁੰਡਾ ਖੜਕਾਇਆ ਕਾਫੀ ਅਤੇ ਉਹਨੇ ਕੁੰਡਾ ਨਹੀਂ ਖੋਲ੍ਹਿਆ। ਫਿਰ ਉਹਨੇ ਆ ਕੇ ਗੁਆਂਢੀਆਂ ਨੂੰ ਹਾਕ ਮਾਰੀ। ਇੱਕ ਮੁੰਡਾ ਗੁਆਂਢੀਆਂ ਦਾ ਆਇਆ ਅਤੇ ਉਹਨੇ ਹੋਰ ਵੀ ਇੱਕ ਦੋ ਬੰਦਿਆਂ ਨੂੰ ਇਕੱਠੇ ਕੀਤਾ ਅਤੇ ਜਨਾਨੀ ਜਾਨੀ ਉਨੀ ਦੇਰ ਦੇ ਵਿੱਚ ਗੁਆਂਢੀਆਂ ਦੇ ਕੁੱਤਾ ਸੀਗਾ, ਉਹਨਾਂ ਨੂੰ ਹਾਕ ਮਾਰ ਕੇ ਕਿਹਾ ਵੀ ਕੁੱਤਾ ਅੰਦਰ ਬੰਨ੍ਹ ਦਿਓ ਅਤੇ ਮਾੜਾ ਜਿਹਾ ਕੋਠੇ ਦੀ ਮੈਂ ਲੰਘਣਾ ਵੀ ਉਹ ਅੰਦਰੋਂ ਕੁੰਡਾ ਨਹੀਂ ਖੋਲ੍ਹ ਰਹੇ ਨਿਆਣੇ। ਅਤੇ ਉਹ ਜਦੋਂ ਅੰਦਰ ਗਈ ਤਾਂ ਉਹਨੇ ਪਹਿਲਾਂ ਗੇਟ ਖੋਲ੍ਹਿਆ। ਗੇਟ ਖੋਲ੍ਹ ਕੇ ਉਹਨੇ ਜਿਹੜੇ ਬਾਹਰ ਮੁੰਡੇ ਗੁਆਂਢੀਆਂ ਨੂੰ ਬੁਲਾਇਆ ਸੀ ਉਹ ਆਏ ਅਤੇ ਜਾਨੂੰ ਇਹ ਅੰਦਰ ਗਈ ਤਾਂ ਇਹਨੇ ਦੇਖਿਆ ਕਿ ਅੰਦਰ ਜਾ ਕੇ ਇਹਨੇ ਚੀਕ ਮਾਰ ਦਿੱਤੀ ਮੁੰਡਿਆਂ ਦੇ ਕਹਿਣ 'ਤੇ ਵੀ ਦੇਖਣ 'ਤੇ ਵੀ ਉਹ ਜਦੋਂ ਨੱਠ ਕੇ ਗਏ ਤਾਂ ਅੰਦਰ ਉਹ ਉਹਨਾਂ ਨੇ ਲਟਕੇ ਹੋਏ ਸੀ। ਮੁੰਡਿਆਂ ਨੇ ਨੱਠ ਕੇ ਜਾ ਕੇ ਫਟਾਫਟ ਕੋਈ ਚੀਜ਼ ਨਾਲ ਉਹਨੂੰ ਦੇ ਜਿਹੜਾ ਉਹਦੇ ਗਲ 'ਚ ਪੱਗ ਸੀਗੀ।
ਦੂਜੇ ਪੱਖ ਦਾ ਇਹ ਆ ਮਸਲਾ ਕਿ ਉਹ ਕਹਿੰਦੇ ਉਹ ਫਾਹਾ ਨਹੀਂ ਲਿਆ, ਉਹਨੂੰ ਮਾਰਿਆ ਗਿਆ ਮੈਂਟਲੀ ਡਿਸਟਰਬੈਂਸ ਕਰਕੇ ਜਾਂ
ਨਹੀਂ, ਇੱਦਾਂ ਦੀ ਤਾਂ ਕੋਈ ਨਹੀਂ ਹੈਗੀ ਜੀ। ਕਿਉਂ ਦੇ ਆਪ ਕੰਮ ਕਰਦਾ ਸੀਗਾ ਜੀ ਦੇ ਇੱਥੇ ਉਹਦਾ ਨਾਂ ਕੀ ਆ, ਖਮਾਚੋ ਇਹਦੀ ਦੁਕਾਨ ਹੈ ਟਾਇਰਾਂ ਦੀ ਜੀ। ਤਕਰੀਬਨ ਆਪ 500-700 ਹਜ਼ਾਰ ਕਮਾਉਣੇ ਵਾਲਾ ਆ, ਪਰ ਇਹ ਮੁੰਡਾ ਨਸ਼ੇ ਦੇ ਕਾਰਨ ਵੀ ਮਾੜਾ ਮੋਟਾ ਖਾ ਪੀ ਲੈਂਦਾ ਕਰਕੇ ਉਹਦਾ ਕਿਰਾਇਆ ਵੀ ਨਹੀਂ ਦੇ ਸਕਿਆ। ਇਹ ਵੀ 8-9 ਮਹੀਨਿਆਂ ਦਾ ਕਿਰਾਇਆ ਉਹਦਾ ਮੈਨੂੰ, ਮੈਂ ਤਾਂ ਹਜੇ ਖੜ੍ਹਾ ਸੀ, ਉਹ ਵੀ ਮੈਨੂੰ ਮਾੜੀ ਮੋਟੀ ਕੰਪਲੇਂਟ ਆਈ ਸੀਗੀ ਵੀ ਇਹਨਾਂ ਤੋਂ ਕਿਰਾਇਆ ਦਵਾਇਆ ਜਾਏ। ਅਤੇ ਉੱਦਾਂ ਤਾਂ ਵੈਸੇ ਇਹਨਾਂ ਦੀ ਘਰ ਦੀ ਕੋਈ ਗੱਲ ਇੱਦਾਂ ਦੀ ਪੰਚਾਇਤ 'ਚ ਨਹੀਂ ਆਈ ਕਦੇ ਵੀ ਕੋਈ ਲੜਾਈ ਝਗੜਾ ਜਾਂ ਕਿਸੇ ਤਰ੍ਹਾਂ ਦੀ ਕੋਈ ਇੱਦਾਂ ਦੀ।
ਲੜਾਈ ਝਗੜਾ ਜਾਂ
ਪਰ ਆਹ ਜ਼ਰੂਰ ਦੋ ਚਾਰ ਵਾਰੀ ਆਈ ਆ ਵੀ ਮੈਂ ਯਾਰ ਪੈਸੇ ਲੈਣੇ ਉਹਨਾਂ ਤੋਂ, ਉਹਨਾਂ ਤੋਂ ਪੈਸੇ ਦਵਾ ਦਿਓ। ਇਸ ਗੱਲ ਨੂੰ ਇੱਕ ਦੋ ਵਾਰੀ ਉਹਨਾਂ ਨੂੰ ਮੈਂ ਕਿਹਾ ਵੀ ਦਵਾ। ਹੋਰ।
ਸਲੀਮ ਜੀ, ਦੱਸਿਓ ਮਾਲ ਗਿੱਲਾਂ ਜਿਹੜਾ ਘਟਨਾ ਵਾਪਰੀ ਆ, ਉਹ ਕੀ ਹੋਇਆ?
ਕੱਲ੍ਹ ਕਿੰਨੇ ਕੁ ਵਜੇ ਇਤਲਾਹ ਆਈ ਸੀ ਆਪਾਂ ਨੂੰ? ਸ਼ਾਮੀ।
ਕੱਲ੍ਹ 4-5 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਐਸ ਰਘਵੀਰ ਨੂੰ। ਮੌਕੇ 'ਤੇ ਗਏ ਸੀਗੇ, ਇਹਨਾਂ ਨੇ ਮੌਕੇ 'ਤੇ ਉਹਦੀ ਵਾਈਫ ਦਾ ਬਿਆਨ ਲਿਖਿਆ, ਜੋ ਪੰਚਾਇਤ ਉੱਥੇ ਪਿੰਡ ਦੀ ਬੈਠੀ, ਜੋ ਜੋ ਕਾਰਵਾਈ ਬਣਦੀ ਉਹ ਕਰ ਰਹੇ ਨੇ।
ਕੀ ਕਾਰਵਾਈ ਬਣਦੀ ਹੈ ਤੇ ਕੀ ਨਾਮ ਸੀ ਬੰਦੇ ਦਾ ਔਰ ਕੀ ਕੀ ਹੈਪਨਿੰਗ ਹੋਈ ਹੈ?
ਬੰਦੇ ਦਾ ਨਾਮ ਸੀਗਾ ਧਰਮਵੀਰ ਸੁਮਨ। ਧਰਮਵੀਰ ਸੁਮਨ ਸੀਗਾ, ਸਨ of Gurmukh Ram, ਵਾਸੀ ਦਿਆਲਪੁਰ, ਹਾਲ ਵਾਸੀ ਮਾਲ ਗਹਿਲਾਂ, 25-26 ਸਾਲ ਤੋਂ ਮਾਲ ਗਹਿਲਾਂ ਰਹਿ ਰਿਹਾ ਪਰਿਵਾਰ ਸਮੇਤ। ਤੇ ਇਹਨੇ ਕੱਲ੍ਹ ਕਿਸੇ ਨਿੱਜੀ ਪਰੇਸ਼ਾਨੀ ਕਰਕੇ ਫਾਹਾ ਲੈ ਲਿਆ। ਉਹਦਾ ਕਾਰਵਾਈ ਕਰਕੇ ਪੋਸਟਮਾਰਟਮ ਕਰਾ ਰਹੇ ਹਾਂ, ਉਹ ਮੈਡੀਕਲ ਰਿਪੋਰਟ ਆ ਉਹਦੇ ਆਧਾਰ 'ਤੇ ਕਾਰਵਾਈ ਕੀਤੀ ਜਾਵੇਗੀ।
ਤੇ ਹੁਣ ਕਾਰਵਾਈ ਕਿਹੜੀ ਕਰ ਰਹੇ?
ਚਲੋ 174।
174।
ਹਾਂਜੀ।